ਕਿਉਂ ਸਜੀਆਂ ਸਵਰੀਆਂ ਔਰਤਾਂ ਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੈਠ ਕੇ ਭੁੱਲ ਬਖਸ਼ਾਈ? ਇਹ ਸਾਖੀ ਗੁਰੂ ਨਾਨਕ ਦੇਵ ਜੀ ਦੇ ਉਦਾਸੀਆਂ ਦੌਰਾਨ ਦੀ ਹੈ, ਜਦੋਂ ਉਹ ਲੋਕਾਈ ਨੂੰ ਸੱਚੇ ਮਾਰਗ ਤੇ ਪਾਉਣ ਲਈ ਵੱਖ-ਵੱਖ ਥਾਵਾਂ ਤੇ ਜਾਂਦੇ ਸਨ। ਇੱਕ ਵਾਰ ਗੁਰੂ ਸਾਹਿਬ ਇੱਕ ਐਸੇ ਨਗਰ ਵਿੱਚ ਪਹੁੰਚੇ ਜਿੱਥੇ ਆਮਦਨੀ ਦਾ ਮੁੱਖ ਸਾਧਨ ਗਲਤ ਕੰਮਾਂ ਦੇ ਆਧਾਰਿਤ ਸੀ। ਉੱਥੇ ਦੀਆਂ ਬਹੁਤ ਸਾਰੀਆਂ ਔਰਤਾਂ ਨੂੰ ਅਜਿਹੇ ਗਲਤ ਧੰਦਿਆਂ ਵਿੱਚ ਲੱਗਣਾ ਪੈਂਦਾ ਸੀ। ਉਹ ਸਜੀਆਂ ਸਵਰੀਆਂ ਰਹਿੰਦੀਆਂ ਸਨ, ਪਰ ਅੰਦਰੋਂ ਬਹੁਤ ਦੁਖੀ ਅਤੇ ਖਾਲੀ ਮਹਿਸੂਸ ਕਰਦੀਆਂ ਸਨ। ਜਦੋਂ ਗੁਰੂ ਨਾਨਕ ਦੇਵ ਜੀ ਉਸ ਨਗਰ ਵਿੱਚ ਪਹੁੰਚੇ ਤਾਂ ਉਹਨਾਂ ਦੇ ਰੂਹਾਨੀ ਚਿਹਰੇ ਅਤੇ ਸ਼ਾਂਤ ਸੁਭਾਅ ਨੇ ਲੋਕਾਂ ਨੂੰ ਖਿੱਚਿਆ। ਹੌਲੀ-ਹੌਲੀ ਲੋਕ ਉਹਨਾਂ ਕੋਲ ਆਉਣ ਲੱਗ ਪਏ ਅਤੇ ਉਹਨਾਂ ਦੇ ਬਚਨ ਸੁਣਨ ਲੱਗੇ। ਇਹਨਾਂ ਵਿੱਚੋਂ ਬਹੁਤ ਸਾਰੀਆਂ ਉਹੀ ਔਰਤਾਂ ਵੀ ਸਨ ਜੋ ਸਜ ਧਜ ਕੇ ਬਾਹਰ ਨਿਕਲਦੀਆਂ ਸਨ। ਗੁਰੂ ਜੀ ਨੇ ਉਹਨਾਂ ਨੂੰ ਸੱਚੀ ਜ਼ਿੰਦਗੀ ਦਾ ਮਾਰਗ ਦੱਸਿਆ। ਉਹਨਾਂ ਨੇ ਸਮਝਾਇਆ ਕਿ ਅਸਲ ਸੁੰਦਰਤਾ ਬਾਹਰੀ ਸ਼ਿੰਗਾਰ ਵਿੱਚ ਨਹੀਂ, ਸਗੋਂ ਮਨ ਦੀ ਸ਼ੁੱਧਤਾ, ਚੰਗੇ ਕਰਮਾਂ ਅਤੇ ਪਰਮਾਤਮਾ ਨਾਲ ਜੁੜਨ ਵਿੱਚ ਹੈ। ਉਹਨਾਂ ਨੇ ਕਿਹਾ ਕਿ ਮਨੁੱਖੀ ਜੀਵਨ ਦਾ ਮਨੋਰਥ ਵਿਕਾਰਾਂ ਵਿੱਚ ਫਸਣਾ ਨਹੀਂ, ਸਗੋਂ ਨਾਮ ਜਪਣਾ, ਕਿਰਤ ਕਰਨੀ ਅਤੇ ਵੰਡ ਛਕਣਾ ਹੈ। ਗੁਰੂ ਜੀ ਦੇ ਪ੍ਰੇਮ ਭਰੇ ਬਚਨਾਂ ਦਾ ਉਹਨਾਂ ਔਰਤਾਂ ਦੇ ਦਿਲਾਂ ਤੋਂ ਬਹੁਤ ਡੂੰਘਾ ਅਸਰ ਹੋਇਆ। ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹ ਹੁਣ ਤੱਕ ਗਲਤ ਰਾਹ ਤੇ ਚੱਲ ਰਹੀਆਂ ਸਨ ਅਤੇ ਉਹਨਾਂ ਦਾ ਜੀਵਨ ਅਰਥਹੀਣ ਸੀ। ਉਹਨਾਂ ਦੀਆਂ ਅੱਖਾਂ ਵਿੱਚ ਪਰਛਾਵੇਂ ਦੇ ਅੱਥਰੂ ਆ ਗਏ। ਉਹ ਸਾਰੀਆਂ ਔਰਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਬੈਠੀਆਂ। ਉਹਨਾਂ ਨੇ ਆਪਣੇ ਪਹਿਰਾਵੇ ਅਤੇ ਸਜਾਵਟ ਦੀ ਪਰਵਾਹ ਨਾ ਕਰਦੇ ਹੋਏ ਨਿਮਰਤਾ ਨਾਲ ਆਪਣੀਆਂ ਸਾਰੀਆਂ ਭੁੱਲਾਂ ਲਈ ਬਖਸ਼ਿਸ਼ ਮੰਗੀ। ਉਹਨਾਂ ਨੇ ਗੁਰੂ ਜੀ ਅੱਗੇ ਪ੍ਰਣ ਕੀਤਾ ਕਿ ਉਹ ਅੱਜ ਤੋਂ ਬਾਅਦ ਪਵਿੱਤਰ ਜੀਵਨ ਬਤੀਤ ਕਰਨਗੀਆਂ ਅਤੇ ਗੁਰੂ ਜੀ ਦੇ ਦੱਸੇ ਮਾਰਗ ਤੇ ਚੱਲਣਗੀਆਂ। ਗੁਰੂ ਨਾਨਕ ਦੇਵ ਜੀ ਨੇ ਆਪਣੀ ਮਹਾਨ ਦਇਆ ਅਤੇ ਕਰੁਣਾ ਨਾਲ ਉਹਨਾਂ ਸਾਰਿਆਂ ਨੂੰ ਬਖਸ਼ ਦਿੱਤਾ। ਉਹਨਾਂ ਨੇ ਕਿਹਾ ਕਿ ਪ੍ਰਮਾਤਮਾ ਹਮੇਸ਼ਾ ਬਖਸ਼ਣਹਾਰ ਹੈ ਅਤੇ ਜਦੋਂ ਕੋਈ ਸੱਚੇ ਦਿਲੋਂ ਪਛਤਾਵਾ ਕਰਦਾ ਹੈ ਅਤੇ ਨੇਕ ਰਾਹ ਤੇ ਚੱਲਣ ਦਾ ਪ੍ਰਣ ਕਰਦਾ ਹੈ ਤਾਂ ਉਸ ਦੀਆਂ ਸਾਰੀਆਂ ਭੁੱਲਾਂ ਬਖਸ਼ੀਆਂ ਜਾਂਦੀਆਂ ਹਨ। ਇਸ ਘਟਨਾ ਤੋਂ ਬਾਅਦ ਉਹਨਾਂ ਔਰਤਾਂ ਨੇ ਆਪਣੇ ਗਲਤ ਧੰਦੇ ਛੱਡ ਦਿੱਤੇ ਅਤੇ ਇੱਕ ਸਤਿਕਾਰਯੋਗ ਤੇ ਧਾਰਮਿਕ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ।
ਇਹ ਸਾਖੀ ਦਰਸਾਉਂਦੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿਸੇ ਨੂੰ ਵੀ ਨੀਵਾਂ ਨਹੀਂ ਸਮਝਿਆ। ਉਹਨਾਂ ਨੇ ਪਾਪੀਆਂ, ਗਲਤ ਰਾਹ ਤੇ ਚੱਲਣ ਵਾਲਿਆਂ ਅਤੇ ਸਮਾਜ ਦੁਆਰਾ ਤਿਆਗੇ ਗਏ ਲੋਕਾਂ ਨੂੰ ਵੀ ਪ੍ਰੇਮ ਅਤੇ ਸੱਚਾਈ ਦਾ ਮਾਰਗ ਦਿਖਾਇਆ ਅਤੇ ਉਹਨਾਂ ਨੂੰ ਦੁਬਾਰਾ ਸਤਿਕਾਰਯੋਗ ਜੀਵਨ ਜਿਉਣ ਦਾ ਮੌਕਾ ਦਿੱਤਾ। ਇਹ ਗੁਰੂ ਸਾਹਿਬ ਦੀ ਸਰਬ ਸਾਂਝੀਵਾਲਤਾ ਅਤੇ ਬਖਸ਼ਣਹਾਰਤਾ ਦਾ ਪ੍ਰਤੀਕ ਹੈ। ਸਿੱਖ ਇਤਿਹਾਸ ਦੀਆਂ ਹੋਰ ਸਾਖੀਆਂ ਜਾਣਨ ਲਈ, ਸੁਣਨ ਲਈ Khalshistory History ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਸ਼ੇਅਰ ਕਰਨਾ ਜੀ, ਕਮੈਂਟਾਂ ਦੁਆਰਾ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ, ਤਾਂ ਜੋ ਆਪ ਜੀ ਨੂੰ ਹੋਰ ਵੀ ਸਾਖੀਆਂ ਗੁਰ ਇਤਿਹਾਸ ਨਾਲ ਜੋੜਿਆ ਜਾਵੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।